ਅੱਛਾ।
ਮੈਂ ਕਿਹਾ ਤੁਸੀਂ ਆਣਾ ਨਾ, ਤਾਂ ਕਰਕੇ ਵੀ ਘਰ ਦਿਖਾ ਦੂੰਗਾ।
ਠੀਕ ਆ ਬਾਈ। ਠੀਕ ਹੈ ਜੀ, ਠੀਕ ਆ।
ਆ ਜਾਓ।
ਚਲੋ ਜੀ।
ਦੇਖੋ, ਆਹ ਆਪਣਾ ਘਰ। ਓਏ, ਮੈਂ ਤੇਰੇ ਘਰ ਵਾਲੀ ਕਰਕੇ ਤੈਨੂੰ ਦੇਤਾ ਚਾਰ ਹਜ਼ਾਰ ਲੈ ਕੇ ਆਇਆ।
ਕੀ ਲੈ ਕੇ ਆਏ? ਹਾਏ, thank you.
ਕਿਵੇਂ ਜੱਗੀ?
ਬਾਈ, ਤੂੰ ਉਰੇ ਕਿਵੇਂ?
ਹਾਂ।
ਜਿਹੜਾ ਕੁਛ ਆਪਣੇ 'ਚ ਹੋ ਗਿਆ, ਠੀਕ ਹੈ।
ਕਿਉਂ?
ਠੀਕ ਹੈ, ਮੇਰੇ ਕੋਲ ਫੋਨ ਨਾ ਲਾਇਆ ਕਰ, ਨਹੀਂ ਮੈਂ ਤਾਂ ਤੈਨੂੰ ਬਲੌਕ ਕਰ ਰਹੀ ਹਾਂ।
ਤੇ ਮੈਂ ਤੈਨੂੰ ਐ ਕਹਿਣਾ ਸੀਗਾ, ਮੈਂ ਆਪਾਂ ਘਰ ਬਦਲਾਂਗੇ।
ਹਾਂਜੀ। ਘਰ ਬਦਲਾਂ?
ਫਿਰ ਹੁਣ ਤੂੰ ਕੀ ਚਾਹੁੰਦਾ, ਦੱਸ?
ਮੈਂ ਚਾਹੁੰਦਾ ਬਾਈ ਬੱਚਾ ਨੂੰ ਨਿਕਲ ਜੀ ਉਹ।
ਘੜਾ ਕੋਈ ਸਾਂਭਦੀ ਏ। ਹੂੰ, ਹਾਂ ਬਾਈ, ਕੌਣ ਤੂੰ?
ਸਾਰਾ ਦਿਨ ਹੋ ਗਿਆ ਭੌਂਕਦਿਆਂ ਨੂੰ, ਪਤਾ ਨਹੀਂ ਇੱਥੇ ਵੀ ਘਰ ਮਿਲੂਗਾ, ਪਤਾ ਨਹੀਂ ਨਾ।
ਚੱਲ ਮਿਲ ਜੂਗਾ ਘਰ ਆਪਾਂ ਨੂੰ, ਜਦੋਂ ਦੱਸ ਪਾਈ ਅਗਲੇ ਨੇ, ਉਹ ਕਿਹੜਾ ਝੂਠ ਮਾਰਦੇ ਹੋਣਗੇ। ਮੈਨੂੰ ਤਾਂ ਬੰਦੇ ਯਕੀਨ ਵਾਲੇ ਲੱਗੇ।
ਰੱਬ ਕਰੇ ਮਿਲ ਜੇ।
ਹਾਂ।
ਲੱਤਾਂ ਵੀ ਦਰਦ ਕਰਨ ਲੱਗ ਗਈਆਂ, ਮੋਟਰਸਾਈਕਲ ਤਾਂ ਲੈ ਹੀ ਲਓ ਘੱਟ ਘੱਟ।
ਕੋਈ ਨਾ ਭਗਵਾਨ ਨੇ, ਮੋਟਰਸਾਈਕਲ ਵੀ ਲੈ ਲਾਂਗੇ। ਮਾੜਾ ਜਿਹਾ ਕੰਮ ਚੱਲਣ ਦੇ, ਆਪਾਂ ਨੂੰ ਘਰ ਮਿਲਣ ਦੇ, ਠੀਕ ਆ? ਮੋਟਰਸਾਈਕਲ ਵੀ ਲੈ ਲੂੰਗਾ, ਇਸ ਵਾਰ ਤੈਨੂੰ ਮੋਟਰਸਾਈਕਲ ਪੱਕਾ ਲੈ ਕੇ ਦੇ ਦੂੰਗਾ।
ਮੈਨੂੰ ਤਾਂ ਨਾ ਤੁਹਾਡੇ ਤੇ ਬਾਹਲਾ ਗੁੱਸਾ ਆਉਂਦਾ ਗਾ, ਸਾਰੀ ਉਮਰ ਹੋ ਗਈ ਐਵੇਂ ਹੀ ਫੇਰਦਿਆਂ ਨੂੰ। ਕਿਰਾਏ ਤੇ ਕਿੰਨਾ ਕੁ ਟਾਈਮ ਧੱਕੇ ਖਾਵਾਂਗੇ?
ਕਿਰਾਏ ਤੇ ਤਾਂ ਫਿਰ ਕੰਮ ਚੱਲਣ ਦੇ, ਇਸ ਵਾਰ ਜੇ ਕੰਮ ਚੋ ਚੱਲ ਪਿਆ ਵਧੀਆ, ਵਾਹਿਗੁਰੂ ਨੇ ਵਧੀਆ ਸੁਣ ਲਈ, ਕੋਈ ਗੱਲ ਨਹੀਂ, ਠੀਕ ਆ? ਆਪਾਂ ਸਾਰਾ ਕੰਮ ਸੈੱਟ ਹੋ ਜਾਊਗਾ। ਤੂੰ ਆ ਆਪਣੇ ਮੈਂ ਸਮਝ ਲੈ ਵੀ ਆਪਾਂ ਨੂੰ ਰੱਬ ਨੇ ਇੱਕ ਹੋਰ ਮੌਕਾ ਦਿੱਤਾਗਾ।
ਚੱਲ ਰੱਬ ਕਰੇ ਨਾ ਘਰ ਮਿਲ ਜੇ ਉਰੇ ਆਪਾਂ ਨੂੰ।
ਹਾਂ, ਮਿਲ ਜੂਗਾ, ਤੂੰ ਦੱਸ ਪਾਈ ਆ, ਬੰ- ਆਪਾਂ ਨੂੰ ਮਿਲੂਗਾ ਘਰ ਪੱਕਾ।
ਯਾਰ ਕਿੰਨੀ ਕੁ ਦੂਰ ਰਹਿ ਗਿਆ? ਤੈਨੂੰ ਪਤਾ ਮੇਰੇ ਲੱਤਾਂ ਵੀ ਦਰਦ ਕਰਨ ਲੱਗ ਗਈਆਂ।
ਕੋਈ ਗੱਲ ਨਹੀਂ, ਆਹ ਦਿਖਾ ਕੋਠੀ ਪੈਣ ਲੱਗ ਰਹੀ ਆ।
ਫਿਰ ਕੋਠੀ ਪੈਣ ਲੱਗ ਰਹੀ ਹੈ ਤੇ ਕੀ ਕਰੀਏ ਆਪਾਂ?
ਹੋਰ ਇਹ ਘਰ ਵੀ ਨੇੜੇ ਤੇੜੇ ਹੋਊਗਾ ਕਿਤੇ।
ਜਿਹੜਾ ਕਿਰਾਏ ਵਾਲਾ ਕਹਿੰਦੇ ਆ?
ਹਾਂ।
ਇਹਨਾਂ ਦੀ ਹੁਣ
ਇਹਨਾਂ ਦੀ ਆ, ਇਹਨਾਂ ਦੀ ਹੋਊਗਾ ਉਹਨਾਂ ਨੂੰ।
ਉਹ ਉਹੀ ਨਹੀਂ ਖੜਿਆ ਗਾ, ਉਹ ਜੀਤਾ ਲੰਬੜਦਾਰ ਕਹਿੰਦੇ ਆ, ਪਤਾ ਨਹੀਂ ਨਾ ਕੀ। ਉਹਨਾਂ ਨੇ ਦੱਸ ਪਾਈ ਸੀ ਆਪਾਂ ਨੂੰ।
ਹਾਂ, ਲੱਗ- ਲੱਗਦਾ ਤਾਂ ਉਹੀ ਆ। ਚੱਲ ਦੇਖਦੇ ਆ, ਆ ਜਾ।
ਫਿਰ ਐਂ ਕਰੋ, ਤੁਸੀਂ ਗੱਲ ਕਰ ਲਓ ਉਹਨਾਂ ਨਾਲ, ਆ ਜਾਓ।
ਹਾਂ, ਆ ਜਾ, ਚੱਲ ਦੇਖਦੇ ਆ, ਕਰਦੇ ਆ ਗੱਲ।
ਐਕਸ਼ਨ ਹੈ। ਕਿੰਨੇ
ਦੀਂਹਦਾ ਤਾਂ ਹੈ ਨਹੀਂ ਕਿਤੇ।
ਉਹ ਖੜਿਆ ਨਹੀਂ ਲੱਗਦਾ।
ਕੁ ਪੈਪ ਰਹਿ ਗਏ? ਕਿੰਨੇ ਕੁ ਪੈਪ ਰਹਿ ਗਏ? ਪੈ ਗਏ।
ਹਾਕ ਮਾਰ ਲਓ ਉਹਨਾਂ ਨੂੰ।
ਬਾਈ, ਬਾਈ।
ਓਏ ਆ ਗਿਆ।
ਚਲ ਆ ਗਿਆ, ਆ ਗਿਆ, ਸ਼ਾਂਤ ਹੋ ਜਾਣੇ ਆਪਾਂ।
ਬਾਈ।
ਲਾ ਜਾਂਦੇ ਆ ਜੂਗਾ ਬਾਈ।
ਚੱਲ ਠੀਕ ਆ।
ਹੋ ਆ ਗਿਆ ਲੱਗਦਾ।
ਹੋਰ
ਚੱਲ ਤੁਸੀਂ ਕਰ ਲਿਓ ਗੱਲ ਹੁਣ ਸਮਾਰ ਕੇ।
ਕੋਈ ਨਾ ਕੋਈ ਨਾ।
ਉਹ ਕੀ ਹਾਲ ਆ ਬਾਈ?
ਠੀਕ ਠਾਕ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਕੌਣ ਆਪਾਂ?
ਆਪਾਂ ਵੀਰੇ ਜਿਹੜਾ ਤੁਹਾਨੂੰ ਫੋਨ ਕਰਿਆ ਸੀਗਾ।
ਅੱਛਾ ਅੱਛਾ, ਜੱਗੀ ਹੈ ਤੇਰਾ ਨਾਮ?
ਹਾਂ ਬਾਈ ਹਾਂ, ਘਰ ਵਾਸਤੇ ਵੀਰੇ, ਘਰ ਵਾਸਤੇ ਕਿਰਾਏ ਤੇ।
ਘਰ ਵਾਸਤੇ ਫੋਨ ਕਰਿਆ ਸੀ। ਠੀਕ ਹੈ ਠੀਕ ਹੈ, ਓਕੇ ਓਕੇ।
ਹਾਂ
ਕਿਹੜੇ ਕਿਹੜੇ ਮੈਂਬਰ ਹੋ?
ਦੋ ਹੀ ਆ ਬਾਈ ਅਸੀਂ।
ਅੱਛਾ, ਦੋਏ ਹੋ, ਠੀਕ ਹੈ ਠੀਕ ਹੈ।
ਹਾਂ ਦੋ ਹੀ ਆ।
ਕਿਰਾਏ ਕਰੂ ਦਾ ਪਤਾ ਲੱਗ ਗਿਆ ਦੀ?
ਹਾਂ ਬਾਈ, ਕਿਰਾਏ ਦਾ ਤੁਸੀਂ ਦੱਸ ਤਾਂ ਦਿੱਤਾ ਸੀਗਾ ਫੋਨ ਤੇ, ਬਾਕੀ ਤੁਸੀਂ ਹੁਣ ਦੱਸ ਦਿਓ।
ਪੰਜ ਹਜ਼ਾਰ ਰੁਪਈਆ।
ਅੱਛਾ ਬਾਈ।
ਹਾਂ,
ਮਾੜਾ ਜਿਹਾ ਦੇਖ ਕੇ ਕਰ ਲੈਂਦੇ ਜੀ।
ਦੇਖ ਕੀ ਹੈ, ਪੰਜ ਹਜ਼ਾਰ ਪਹਿਲਾਂ ਪਚਵੰਜਾ ਸੌ ਦੇ ਤੇ ਹੁਣ ਉਹ ਬਾਹਰ ਬੂਰ ਬਾਗੇ ਮੈਨੂੰ ਲੱਗਦਾ ਹੁਣ ਉਹ ਘਰ ਖਾਲੀ ਪਿਆ, ਛੇ ਮਹੀਨੇ ਵਾਂਗੂ ਹੋ ਗਏ।
ਹਾਂ ਅੱਛਾ, ਤੂੰ ਕੰਮ ਮਾੜਾ ਜਿਹਾ ਵੀਰੇ, ਕੋਈ ਮਾੜਾ ਜਿਹਾ ਹਿਸਾਬ ਨਾਲ ਕਰ ਲਾ ਥੋੜ੍ਹਾ ਜਿਹਾ।
ਹਾਂ, ਉਹ ਹਿਸਾਬ ਨਾਲ ਹੀ ਆ ਬਾਈ। ਹੁਣ ਮੈਂ ਪਚਵੰਜਾ ਸੌ ਪਚਵੰਜਾ ਸੌ ਕਿੰਨਾ, ਇਹ ਕੋਠੀ ਟਾਈਪ ਘਰ ਹੈ, ਵਧੀਆ ਸਾਰਾ ਕੁਝ ਹੈਗਾ ਏ ਟੂ ਜ਼ੈਡ।
ਹਾਂ ਹਾਂ, ਪਿੰਡਾਂ 'ਚ ਤਿੰਨ ਕੁ ਹਜ਼ਾਰ ਰੁਪਈਏ ਦਾ ਹਿਸਾਬ ਕਿਤਾਬ ਜਿਹਾ ਚੱਲਦਾ ਗਾ।
ਓਏ ਊਂ ਤਾਂ ਪਚਵੰਜਾ ਸੌ ਹੈ, ਪਰ ਮੈਂ ਤੁਹਾਡੇ ਵਾਸਤੇ ਪੰਜ ਹਜ਼ਾਰ ਕਹਿਣਾ।
ਹਾਂ ਬਾਈ ਯਾਰ ਥੋੜ੍ਹੇ ਘਟਾ ਲਓ, ਅਸੀਂ ਵੀ ਗਰੀਬ ਬੰਦੇ ਆਂਗੇ, ਟਾਈਮ ਪਾਸ ਕਰਦੇ ਫਿਰਦੇ ਆਂਗੇ।
ਉਹ ਭਾਈ ਕੋਠੀ ਟਾਈਪ ਘਰ ਹੈ, ਆਮ ਘਰਾਂ ਦਾ ਹੁੰਦਾ ਦੋ ਤਿੰਨ ਹਜ਼ਾਰ ਰੁਪਈਆ, ਇਹ ਵਧੀਆ ਘਰ ਹੈ, ਏ ਟੂ ਜ਼ੈਡ ਫੈਸਿਲਿਟੀ ਹੈ ਇਹਦੇ ਵਿੱਚ।
ਚਲੋ ਤਾਂ ਸਹੀ ਹੈ ਜੀ, ਤਾਂ ਫਿਰ ਮੈਨੂੰ ਘਰ ਤਾਂ ਦਿਖਾ ਲਿਓ ਮਾੜਾ ਜਿਹਾ।
ਦੇਖਿਆ ਲੈਂਦੇ ਘਰ, ਆਜੋ ਲਵੀ ਹੈ, ਆਜੋ, ਚਲੋ ਚਲੋ ਆਜੋ, ਲੰਘਿਓ।
ਹਾਂ ਹਾਂ ਚਲੋ ਆਜੋ, ਘਰ ਦਿਖਾ ਕੇ ਲਿਆਓ।
ਉਹ ਜਿੰਦਾ ਤਾਂ ਮੈਂ ਪਹਿਲਾਂ ਹੀ ਖੋਲਤਾ ਸੀ, ਮੈਂ ਕਿਹਾ ਤੁਸੀਂ ਆਣਾ ਨਾ ਤਾਂ ਕਰਕੇ ਵੀ ਘਰ ਦਿਖਾ ਦੂੰਗਾ।
ਅੱਛਾ ਠੀਕ ਹੈ ਬਾਈ, ਠੀਕ ਹੈ ਜੀ, ਠੀਕ ਆ, ਚਲੋ ਜੀ।
ਆਜੋ ਆਜੋ, ਲੰਘਿਓ। ਦੇਖੋ ਆਹ ਆਪਣਾ ਘਰ। ਕਿਉਂ ਬਾਈ, ਕਿਵੇਂ ਲੱਗਿਆ ਘਰ?
ਘਰ ਤਾਂ ਠੀਕ ਹੈ ਜੀ, ਮਾੜਾ ਕਿਰਾਏ ਦਾ ਕਰ ਲਓ ਦੇਖ ਕੇ। ਠੀਕ ਆ,
ਓਏ ਨਾ ਬਾਈ, ਪੰਜ ਹਜ਼ਾਰ ਤੋਂ ਘੱਟ ਤਾਂ ਨਹੀਂ ਹੋਣੇ ਹੈਗੇ, ਦੇਖ ਸਹੀ ਰੇਟ ਦੱਸਿਆ ਤੈਨੂੰ।
ਦੇਖ ਕੇ ਕਰ ਲਓ ਬਾਈ ਜੀ।
ਉਹ ਬਾਈ ਦੇਖ ਕੇ ਪਹਿਲਾਂ ਛੇ ਹਜ਼ਾਰ ਦਿੰਦੇ ਤੇ ਹੁਣ ਮੈਂ ਤੁਹਾਡੇ ਕਰਕੇ ਪੰਜ ਹਜ਼ਾਰ ਕਿਹਾ।
ਅੱਛਾ,
ਹਾਂ
ਕਰਾ ਲਓ ਦੇਖ ਕੇ ਜੀ, ਹੋਰ ਕਿੱਥੇ ਜਾਵਾਂਗੇ ਆਪਾਂ।
ਹੋਰ ਹੁਣ ਆਪਣਾ ਇੰਨਾ ਹੀ ਤੋਂ ਵੱਧੂ ਵੱਧ ਬਜਟ ਨਹੀਂ ਹੈਗਾ, ਆਪਾਂ ਕਿੱਥੋਂ ਕਰ ਲਾਂਗੇ? ਹੂੰ ਹੁਣ ਫਿਰ ਦੱਸ ਕੀ ਕਰੀਏ?
ਚੱਲ
ਹਾਂ
ਮੈਂ ਤਾਂ ਐਂ ਕਹਿੰਦੀ ਸੀ, ਕਿੱਡਾ ਬੜਾ ਘਰ ਆ, ਵਧੀਆ ਗਾ, ਦੇਖ ਲਓ ਗੱਲ ਕਰ ਲਓ ਇੱਕ ਵਾਰ।
ਅੱਛਾ, ਹਲੇ ਬਜਟ ਨੂੰ ਕਿਹਾ ਹੈਗਾ ਵੀ ਆਪਣਾ ਬਜਟ।
ਓਏ ਉਰੇ ਆਓ, ਉਰੇ ਆਓ।
ਆ ਗਏ। ਬੁਲਾਈ ਜਾਂਦੇ।
ਆ ਗਏ ਜੀ, ਆ ਗਏ।
ਮੈਨੂੰ ਇਹ ਦੱਸੋ, ਤੁਹਾਡੇ ਕੋਲ ਕਿੰਨੇ ਨੇ?
ਚਾਰ ਹਜ਼ਾਰ ਰੁਪਏ ਜੀ।
ਚਾਰ ਹਜ਼ਾਰ ਹੈ?
ਹਾਂਜੀ।
ਚੱਲ ਤੂੰ ਚਾਰ ਹੀ ਦੇ ਦੇ ਯਾਰ।
ਪਹਿਲਾਂ ਤਾਂ ਤੁਸੀਂ ਪੰਜ ਹਜ਼ਾਰ ਮੰਗ ਰਹੇ ਸੀਗੇ, ਹੁਣ ਚਾਰ ਹਜ਼ਾਰ ਤੇ ਕਿਵੇਂ?
ਓਏ ਮੈਂ ਤੇਰੇ ਘਰ ਵਾਲੀ ਕਰਕੇ ਤੈਨੂੰ ਦੇਤਾ ਚਾਰ ਹਜ਼ਾਰ ਚ।
ਅੱਛਾ, ਉਹ ਕਿਵੇਂ?
ਹਾਂ। ਲੈ ਕਿਵੇਂ? ਉਹ ਮੈਨੂੰ ਬੰਦੇ ਦੇਖ ਕੇ ਪਛਾਣ ਆ ਜਾਂਦੀ ਐ, ਇਹ ਘਰ ਸਾਂਭ ਲੂਗੀ ਲੱਗਦਾ ਹੈ, ਮਤਲਬ ਵਧੀਆ ਖਿਆਲ ਰੱਖੂਗੀ।
ਅੱਛਾ,
ਹਾਂ।
ਚਲੋ ਠੀਕ ਹੈ ਜੀ ਫਿਰ।
ਹਾਂ, ਕੋਈ ਚੱਕਰ ਨਹੀਂ, ਆ ਜਿਓ, ਸਮਾਨ ਚੱਕ ਲਿਓ ਫਿਰ ਕੱਲ ਪਰਸੋਂ ਤੱਕ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ, ਮਕਾਨ ਤੁਹਾਡਾ। ਠੀਕ ਹੈ, ਹਾਂ ਚਲੋ ਚੱਕ ਲਿਓ ਬਾਜੂ।
ਲੈ, ਜਿਵੇਂ ਝਾੜ ਪੈ ਰਿਹਾ ਘਰ ਚ ਤਾਂ ਇਹਨਾਂ ਦੇ ਤਾਂ ਐਂ ਲੱਗਦਾ ਜਿਵੇਂ ਕਦੇ ਕਿਸੇ ਨੇ ਸਫਾਈ ਨਹੀਂ ਕਰੀ ਹੁੰਦੀ, ਖੱਲਾਂ ਚ ਕੂੜੇ ਕੂੜਾ ਨਿਕਲੀ ਜਾਂਦਾ ਵਾ।
ਕੁੜੀ, ਕੀ ਹੋ ਗਿਆ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਕਰ ਲਈ ਸੈਟਿੰਗ?
ਹਾਂਜੀ, ਬਸ ਕਰੀ ਜਾਂਦੇ ਹੈਗੇ।
ਗੰਦ ਗੁੰਦ ਜਿਹਾ ਵਾਲੇ ਪੈ ਰੱਖਾਂ ਮਕੇ ਰੱਖਣ ਨਹੀਂ ਹੋਇਆ ਪਿਆ ਜਮੀ ਹਨਾ। ਜਨਾਨੀਆਂ ਤੋਂ ਬਿਨਾਂ ਕਿਹੜਾ ਘਰ ਹੁੰਦਾ?
ਹੋਰ ਸਫਾਈ ਸਫਾਈ ਕਰਕੇ ਹਟੀ ਹੈਗੀ, ਸਾਰਾ ਦਿਨ ਹੋ ਗਿਆ ਲੱਗੇ ਨੂੰ।
ਥੱਕ ਗਈ ਹੋਣਗੀ ਹਨਾ?
ਥੱਕ ਤਾਂ ਹੁਣ ਤੁਹਾਨੂੰ ਪਤਾ ਹੀ ਹੈ।
ਹਾਂ।
ਤੁਸੀਂ ਕਿੱਥੋਂ ਜੀ?
ਮੈਂ ਔਰ ਨਾਲ ਹੀ ਗੁਆਂਢਣ ਤੇ।
ਅੱਛਾ, ਉਹ ਜਦੋਂ ਸਵੇਰੇ ਆਏ ਤੇ ਤੁਸੀਂ ਉਦੋਂ ਵੀ ਖੜੇ ਸੀਗੇ ਨਾ?
ਹਾਂ, ਮੈਂ ਦੇਖ ਰਹੀ ਸੀ, ਮੈਂ ਕਿਹਾ ਲੱਗਦਾ ਵੀ ਆ ਗਿਆ। ਮੈਂ ਚੰਗੀ ਤਰ੍ਹਾਂ ਸਫਾਈ ਸਫੂਈ ਕਰਨੀ ਪਊਗੀ ਇੱਕ ਮਿੰਟ।
ਹਾਂ, ਜਦੋਂ ਰਵਾਂਗੇ ਫਿਰ ਸਫਾਈ ਤਾਂ ਰੱਖਣੀ ਪਊਗੀ ਨਾ।
ਹਾਂ, ਕਿੰਨੇ ਚ ਲੈ ਲਿਆ ਫਿਰ?
ਇਹ ਇਹ ਸਾਨੂੰ ਪੈ ਗਿਆ ਚਾਰ ਹਜ਼ਾਰ ਰੁਪਏ ਕਹਿੰਦੇ ਸੀਗੇ।
ਅੱਛਾ, ਮੈਂ ਤਾਂ ਸਫਾਈ ਸੀ ਕਰ।
ਹੂੰ ਮੰਗਿਆ ਤਾਂ ਪੰਜ ਪਚਵੰਜਾ, ਪਤਾ ਨਹੀਂ ਪੰਜ ਹਜ਼ਾਰ ਸੀ, ਪਤਾ ਨਹੀਂ ਪਚਵੰਜਾ ਸੌ, ਐਵੇਂ ਜੇ ਸੀਗਾ।
ਅੱਛਾ।
ਬਸ ਐਂ ਦੇਖ ਕੇ ਜੀ ਕਰਾ ਲਿਆ।
ਨਹੀਂ ਪਤਾ ਨਹੀਂ ਕੀ ਪੈਸੇ ਨੂੰ ਲੈ ਕੇ ਮਰਨਗੇ ਨਾਲ ਨਾਲ ਲੋਕ ਹਨਾ, ਇੰਨਾ ਪੈਸਾ ਹੈਗਾ ਫੇਰ ਵੀ ਪਤਾ ਨਹੀਂ ਕਿਉਂ ਨਹੀਂ ਦਿਖਾਉਂਦੇ ਨੇ।
ਚਲੋ ਅਗਲੇ ਦੇ ਘਰ ਆਗਾ ਹਨਾ, ਕਿੰਨੇ ਵੀ ਕਹਿ ਸਕਦੇ ਨੇ, ਆਪਾਂ ਨੂੰ ਕੀ ਪਤਾ ਲੱਗਦਾ।
ਹਾਂ, ਉਹ ਤਾਂ ਹੈ। ਹਾਂ, ਉਹ ਤਾਂ ਹੈ। ਤੇ ਕੋਈ ਨਾ, ਜੇ ਕੋਈ ਚੀਜ਼ ਦੀ ਲੋੜ ਹੁੰਦੀ ਹੈ, ਕੋਈ ਗੱਲਬਾਤ ਦੀ ਲੋੜ ਹੁੰਦੀ ਹੈ ਨਾ, ਫਿਰ ਮੈਨੂੰ ਦੱਸ ਦਿਆ ਕਰ।
ਆ, ਹਾਂਜੀ ਹਾਂਜੀ ਜ਼ਰੂਰ। ਠੀਕ ਹੈ।
ਹਾਂ, ਤੇਰੇ ਲਵੀ ਤੇ ਹੈਗੇ ਆ।
ਹਾਂ ਕੋਈ ਨਹੀਂ।
ਗਵਾਂਢੀ ਗੁਆਂਢ ਦਾ ਦਰ ਹੁੰਦਾ, ਗਵਾਂਢੀ ਗੁਆਂਢ ਦੇ ਕੰਮ ਆਉਂਦਾ ਹਨਾ।
ਹਾਂਜੀ ਹਾਂਜੀ।
ਹੋਰ ਨਾ ਨਾ, ਚਾਹ ਤਾਂ ਮੈਂ ਪੀ ਕੇ ਆਈ ਆ।
ਹਾਂਜੀ, ਚਾਹ ਬਣਾਵਾਂ ਥੋੜੀ ਜਿਹੀ? ਬਣਾ ਦਿੰਦੀ ਹਾਂ ਦੋ ਕੁ ਘੁੱਟਾਂ।
ਨਾ ਨਾ, ਗਰਮੀ ਬਾਹਲੀ ਹੈ।
ਗਰਮੀ ਤਾਂ ਪੁੱਛੋ ਨਾ, ਜਮੀ ਬਸ ਅੱਗ ਲਾਈ ਪਈ ਹੈ।
ਹੋਰ ਹਾਂ, ਕੋਈ ਨਾ, ਤੂੰ ਬੜਾ ਮੋਟਾ ਹਾਂ, ਗਰਮੀ ਘੱਟ ਜਾਂਦੇ ਪਿਛਲੇ ਜਿਹੇ ਬਾਹਰ ਕਰ ਲਈ ਜਿਹੜਾ ਕੁਛ ਕਰਨਾ ਹੈ।
ਹਾਲੇ ਫਿਰ ਕਮਰੇ 'ਚ ਵੀ ਸਫਾਈ ਕਰਨੀ ਹੈ ਨਾ।
ਆਹ ਫਿਰ ਹੌਲੀ ਹੌਲੀ ਠੰਡੇ ਠੰਡੇ ਕਰਿਆ ਕਰ ਕੰਮ। ਚੱਲ ਸਾਨੂੰ ਤਾਂ ਸੁੱਖ ਹੋ ਗਿਆ, ਕੋਲੇ ਰੌਣਕ ਹੋ ਗਈ।
ਹਾਂ ਜੀ ਤਾਂ ਹੈ।
ਹੋਰ ਉਰੇ ਜਾੜ ਜੀ ਪਈ ਸੀ। ਚੱਲ ਜੇ ਕੋਈ ਚੀਜ਼ ਦੀ ਲੋੜ ਹੁੰਦੀ ਹੈ ਤਾਂ ਦੱਸ ਦਿਆ ਕਰ।
ਚਾਹ ਤਾਂ ਬਣਾ ਦਿੰਦੀ। ਹਾਂਜੀ ਠੀਕ ਹੈ ਜੀ।
ਹਾਂ, ਆਪਾਂ ਮੈਂ ਕੰਧ ਤੋਂ ਵੀ ਫੜ ਲਿਆ ਕਰ।
ਠੀਕ ਹੈ ਜੀ।
ਚੰਗਾ।
ਚਲ ਸ਼ੁਕਰ ਹੈ ਗਵਾਂਢਣ ਤਾਂ ਵਧੀਆ ਮਿਲੀ।
ਹੋਰ ਜੱਗੀ ਫਿਰ ਲੱਗ ਗਿਆ ਜੀ?
ਹਾਂਜੀ ਬਾਈ, ਵਧੀਆ ਲੱਗਿਆ।
ਅੱਛਾ, ਚੱਲ ਵਧੀਆ ਹੈ।
ਹਾਂਜੀ।
ਮਾੜਾ ਮਾੜਾ ਸਾਫ ਸਫਾਈ ਕਰ ਲਈ ਆ, ਸਾਰਾ ਕੱਖ ਕੁੱਖ ਜੇ ਬਹੁਤ ਹੋ ਰਹੇ ਨੇ, ਕਿਉਂਕਿ ਛੇ ਮਹੀਨੇ ਤੋਂ ਕੋਈ ਰਿਹਾ ਨਹੀਂ ਹੈਗਾ ਉਰੇ।
ਹਾਂਜੀ, ਠੀਕ ਆ। ਹਾਂਜੀ ਹਾਂਜੀ।
ਹੈਂ?
ਅੱਛਾ ਬਾਈ ਜੀ। ਹਾਂ, ਉਹ ਕੁਛ ਤਾਂ ਕਰਤਾ ਬਾਈ ਜੀ, ਕੁਛ ਰਹਿ ਗਿਆ, ਕਰ ਦਾਂਗੇ ਹੌਲੀ ਹੌਲੀ ਬਸ।
ਹਾਂ, ਬਾਕੀ ਤੁਸੀਂ ਬੰਦੇ ਸੋਹਣੇ ਹੋ, ਘੈਂਟ ਹੋ, ਤਾਂ ਕਰਕੇ ਤੁਹਾਨੂੰ ਦਿੱਤਾ ਘਰ ਮੈਂ ਇਹ, ਨਹੀਂ ਮੈਂ ਕਿਸੇ ਨੂੰ ਦਿੰਦਾ ਨਹੀਂ ਸੀ।
ਅੱਛਾ, ਠੀਕ। ਅੱਛਾ ਬਾਈ ਜੀ, ਠੀਕ ਹੈ ਜੀ।
ਹਾਂ, ਤੇ ਕੰਮ ਕਾਰ ਕੀ ਕਰਦਾ ਫਿਰ ਤੂੰ?
ਕੰਮ ਕਾਰ ਕੁਛ ਨਹੀਂ ਬਾਈ, ਕੋਈ ਦਿਹਾੜੀ ਦੂੜੀ ਬਸ ਕੋਈ ਆ ਜੇ ਤਾਂ ਵਗ ਜਾਂਦੇ ਆ, ਨਹੀਂ ਘਰੇ ਹੀ ਰਹਿੰਦੇ ਆ ਬਸ, ਥੋੜਾ ਮੋਟਾ ਤਾਂ ਘਰ ਦਾ ਕੰਮ ਕਰ ਲੈਂਦੇ ਆ।
ਅੱਛਾ ਅੱਛਾ ਅੱਛਾ।
ਅੱਛਾ, ਠੀਕ ਹੈ ਬਾਈ ਜੀ।
ਹੈਂ, ਖਿਆਲ ਖੂਲ ਰੱਖਿਆ ਕਰੋ ਆਪਦਾ, ਗਰਮੀ ਜ਼ਿਆਦੇ ਹੈ।
ਅੱਛਾ ਬਾਈ ਜੀ, ਗਰਮੀ ਬਹੁਤ ਜ਼ਿਆਦਾ ਹੋ ਰਹੀ ਹੈ ਬਾਈ ਜੀ, ਗਰਮੀ ਦਾ ਸਿਖਰਾਂ ਤੇ ਆ।
ਹੂੰ, ਜਮੀ ਸਖਰਾਂ ਦੀ ਹੈ।
ਹਾਂ, ਗਰਮੀ ਸਿਖਰਾਂ ਤੇ ਬਾਈ ਜੀ, ਗਰਮੀ ਸਿਖਰਾਂ ਤੇ।
ਹੈਂ? ਹਾਂ, ਤੇ ਮੈਂ ਤਾਂ ਐ ਕਹਿ ਰਿਹਾ ਤੈਨੂੰ, ਆਪਣੇ ਕੰਮ ਚੱਲ ਰਿਹਾ ਤੇਰੇ ਕੋਠੀ ਦਾ, ਤੂੰ ਦੋ ਮਹੀਨੇ ਉੱਥੇ ਹੀ ਲਵਾ ਦੇ, ਨਾਲੇ ਸਵੇਰੇ ਜਾ ਕੇ ਸ਼ਾਮ ਨੂੰ ਘਰੇ ਆ ਜਾ ਕਰੇਗਾ ਵਾਪਸ।
ਹਾਂਜੀ। ਅੱਛਾ ਜੀ, ਲਵਾ ਦਾਂਗੇ ਬਾਈ ਜੀ। ਹੋਰ ਆਪਾਂ ਨੂੰ ਕੀ ਚਾਹੀਦਾ? ਲਵਾ ਦਾਂਗੇ, ਲਵਾ ਦਾਂਗੇ, ਨਾ ਜ਼ਿਆਦਾ ਘਰ ਦਾ ਘਰ ਦਾ ਬਾਰ ਆ।
ਹਾਂ, ਹੈਂ? ਹਾਂ, ਮੈਂ ਤੈਨੂੰ ਐ ਕਹਿਣਾ, ਨਾਲੇ ਪੈਸੇ ਟਕੇ ਦੀ ਲੋੜ ਹੋਵੇ ਤੈਨੂੰ ਨਾ ਬੇਝਿਜਕ ਹੋ ਕੇ ਮੰਗ ਲਈ, ਤੈਨੂੰ ਜਵਾਬ ਨਹੀਂ ਹੈਗਾ। ਠੀਕ ਹੈ ਨਾ? ਸਹੀ ਕਿਹਾ ਨਾ ਮੈਂ?
ਹਾਂਜੀ ਬਾਈ।
ਤੇ ਦੇਖ ਲਈ ਕੱਲ ਨੂੰ ਆ ਜੀ ਸਵੇਰੇ ਕੋਠੀ ਤੇ ਕੰਮ ਚੱਲ ਰਿਹਾ ਹੈ, ਦੱਸ ਕੇ ਆ ਜੀ ਮੈਨੂੰ।
ਹੂੰ।
ਚੱਲਾਂ ਫਿਰ ਮੈਂ?
ਹਾਂਜੀ ਬਾਈ, ਠੀਕ ਹੈ ਬਾਈ।
ਚੱਲ ਠੀਕ ਹੈ।
ਤੁਸੀਂ ਜੀ? ਉਹ ਤਾਂ ਹੈ ਨਹੀਂ, ਉਹ ਤਾਂ ਕੰਮ ਤੇ ਗਏ ਹੋਏ ਨੇ।
ਮੈਨੂੰ ਪਤਾ ਹੈ, ਤਾਂ ਹੀ ਤਾਂ ਜੀਤਾ ਹੈ। ਹੋਰ ਸੁਣਾਓ, ਠੀਕ ਠਾਕ ਹੋ?
ਹਾਂਜੀ ਵਧੀਆ ਜੀ।
ਵਧੀਆ ਲੱਗ ਗਿਆ ਜੀਜੂ?
ਹਾਂਜੀ ਲੱਗ ਰਿਹਾ ਜੀ ਤਾਂ।
ਜੇ ਨਹੀਂ ਲੱਗਿਆ ਤਾਂ ਸਾਨੂੰ ਦੱਸ ਦਿਓ, ਅਸੀਂ ਲਵਾ ਦਾਂਗੇ।
ਨਾ ਜੀ ਤਾਂ ਲੱਗ ਰਿਹਾ।
ਸੱਚੀ?
ਹਾਂਜੀ।
ਤੇ ਮੈਂ ਤਾਂ ਇਹ ਕਹਿ ਰਿਹਾ ਸੀ, ਜੇ ਕਿਸੇ ਚੀਜ਼ ਦੀ ਲੋੜ ਹੋਈ ਨਾ, ਬੇਝਿਜਕ ਹੋ ਕੇ ਮੰਗ ਲਿਓ, ਕੋਈ ਜਵਾਬ ਨਹੀਂ ਹੈਗਾ।
ਠੀਕ ਹੈ ਜੀ, ਕੋਈ ਗੱਲ ਨਹੀਂ।
ਹੂੰ, ਬਾਕੀ ਕਦੋਂ ਕੁ ਵਿਹਲੇ ਹੋ ਜਾਂਦੇ ਤੁਸੀਂ?
ਬਸ ਆਹੀ ਸਾ, ਬਸ ਤਾਂ ਸਾਰਾ ਦਿਨ ਕੰਮ ਨਿਬੜੇ ਹੀ ਰਹੇ ਆਪਣੇ।
ਅੱਛਾ, ਚੱਲ ਕੋਈ ਨਾ।
ਹੋਰ ਗਾਏ ਵਾਲਾ ਪੈ ਰਿਹਾ ਸੀਗਾ ਘਰ 'ਚ।
ਓਏ ਛੇ ਮਹੀਨੇ ਹੋ ਗਏ, ਇਹ ਪਹਿਲਾਂ ਕਿਰਾਏ 'ਤੇ ਦਿੱਤਾ ਹੋਇਆ ਸੀ, ਕਿਰਾਇਆ ਕਰੂਆ ਦਿੱਤਾ ਹੈਗਾ, ਫਿਰ ਮੈਂ ਭਜਾ ਤੀ ਇੱਥੋਂ, ਮਹਾਂ ਡੰਡੀ ਲੱਗੋ।
ਹੂੰ। ਅੱਛਾ। ਜੇ ਕਈ ਵਾਰ ਸਾਡੇ ਤੋਂ ਨਾ ਕਿਰਾਇਆ ਦਿੱਤਾ ਗਿਆ ਫੇਰ?
ਉਹ ਕੋਈ ਨਾ, ਤੁਹਾਡੇ ਵਾਲਾ ਕਿਰਾਇਆ ਤਾਂ ਮਾਫ ਕਰ ਦਾਂਗੇ ਆਪਾਂ, ਚਾਹੇ ਸਾਰੀ ਜ਼ਿੰਦਗੀ ਰਹਿ ਜਾ।
ਅੱਛਾ। ਅੱਛਾ ਜੀ।
ਇਹ ਤਾਂ ਮੈਂ ਤੇਰੇ ਕਰਕੇ ਹਾਂ ਕਰਤੀ, ਨਹੀਂ ਉਹ ਝੱਡੂ ਜੇ ਤੇਰੇ ਘਰ ਵਾਲੇ ਵਾਸਤੇ ਮੈਂ ਥੋੜ੍ਹੀ ਹਾਂ ਕਰਨੀ ਸੀ।
ਹਾਂ, ਉਹ ਤਾਂ ਮੈਨੂੰ ਪਤਾ ਹੀ ਹੈਗਾ, ਸੋਨੇ ਹਾਂ ਹੀ ਮੇਰੇ ਕਰਕੇ ਕੀਤੀ ਸੀ।
ਹੂੰ, ਹਾਂ, ਤੂੰ ਨੋਟ ਕਰੀ ਹੋਣੀ ਗੱਲ ਇਹ, ਮੈਂ ਤਾਂ ਹੀ ਤਾਂ ਉਹਨੂੰ ਉੱਧਰ ਕੰਮ ਲਾਇਆ, ਉਹ ਕੰਮ ਲੱਗ ਰਿਹਾ ਸੀ। ਮੈਂ ਸੋਚਿਆ ਤੇਰੇ ਕੋਲ ਗੇੜਾ ਮਾਰਿਆ ਵਾਂ, ਚਾਹ ਦੀ ਘੁੱਟ ਪੀਆਂ ਨਾ।
ਫਿਰ ਚਾਹ ਬਣਾ ਦਾਂ?
ਨਾ ਨਾ, ਚਾਹ ਦਾ ਤਾਂ ਬਹਾਨਾ ਹੈ, ਤੇਰੇ ਦਰਸ਼ਨ ਹੋ ਗਏ, ਚਾਹ ਘੱਟ ਹੈ।
ਅੱਛਾ। ਠੀਕ ਹੈ ਜੀ।
ਹੂੰ ਬਾਕੀ ਮੈਂ ਤਾਂ ਇਹ ਕਹਿ ਰਿਹਾ ਸੀ, ਮੈਨੂੰ ਆਪਦਾ ਹੀ ਸਮਝੋ, ਜਿਵੇਂ ਤੁਹਾਡਾ ਘਰ ਵਾਲਾ ਹੈ ਉੱਦਾਂ ਹੀ ਮੈਨੂੰ ਸਮਝੋ।
ਅੱਛਾ ਜੀ।
ਹਾਂਜੀ।
ਸੱਚੀ?
ਹਾਂਜੀ।
ਠੀਕ।
ਤੇ ਚੀਜ਼ ਦੀ ਲੋੜ ਹੋਈ ਨਾ ਬੇਝਿਜਕ ਹੋ ਕੇ ਮੰਗ ਲਈ, ਕੋਈ ਪੈਸੇ ਟਕੇ ਦੀ ਲੋੜ ਹੈ ਜਾਂ ਕਿਸੇ ਚੀਜ਼ ਦੀ ਵੀ ਲੋੜ ਹੈ ਨਾ, ਬਿਨਾਂ ਕਹੇ ਹਾਜ਼ਰ ਕਰ ਦੂੰਗਾ।
ਠੀਕ ਹੈ ਜੀ।
ਠੀਕ ਹੈ।
ਠੀਕ ਹੈ।
ਹੈ ਜੀਤਾ, ਇਹ ਕੰਜਰ ਇਹਨਾਂ ਦਾ ਕੀ ਲੈਣ ਜਾਂਦਾ ਹੈ? ਹੰ, ਖੈਰ ਨਹੀਂ, ਪਤਾ ਮੈਨੂੰ ਤਾਂ ਲੁੱਚਾ ਪੂਰਾ, ਜਾਣ ਬੁੱਝ ਕੇ ਜਾਂਦਾ ਹੈ। ਕੋਈ ਨਾ।
ਉਹ ਕੀ ਕਰਦਾ ਜੱਗੀ?
ਹਾਂਜੀ ਬਾਈ।
ਕੀ ਕਰਨ ਲੱਗ ਰਿਹਾ ਹੈ?
ਬਸ ਆ ਦਿਖਾਈ।
ਅੱਛਾ, ਪੱਟਦੀ ਨੇ ਉਹ ਸਾਰੀ?
ਥੋੜਾ ਮੋਟਾ ਕੰਮ ਧੰਦਾ। ਹਾਂ, ਨਿਆ ਪਟਕੀਆਂ।
ਤੇ ਮੈਂ ਤਾਂ ਐਂ ਕਹਿ ਰਿਹਾ ਸੀ, ਮਾੜਾ ਮੈਂ ਕੰਮ ਜਾਇਆ ਮੈਂ ਉਰੀ ਆ ਤੂੰ ਕਰੇ ਦਾ ਨਹੀਂ, ਕਰੇ ਦਾ ਨਹੀਂ ਆਂਦਾ ਅਜੇ?
ਹਾਂਜੀ। ਹਾਂਜੀ ਬਾਈ, ਬਸ ਨਾ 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 ਨਾ, ਘਰੇ ਮੈਂ ਕੀ ਕਰਨਾ ਬਾਈ ਇਹਨੇ।
ਚੱਲ ਜਾਈ ਨਾ, ਮੇਰੇ ਆਏ ਤੋਂ ਬਾਅਦ ਜਾਈ।
ਅੱਛਾ।
ਹਾਂ, ਇਹਨੇ ਕਰ ਲੈ ਕੰਮ, ਠੀਕ ਹੈ?
ਠੀਕ ਹੈ ਬਾਈ ਜੀ।
ਚਾਹ ਮੈਂ ਭਜਾ ਨਾ, ਚਾਹ ਪੀ ਲਈ।
ਠੀਕ ਹੈ ਜੀ।
ਹਾਂ, ਗੌਰ ਨਾਲ ਕਰ ਲਈ ਉਹਨੇ।
ਨਾ ਨਾ ਬਾਈ, ਜ਼ਰੂਰ ਜਮਾ ਦੇ।
ਹਾਂ, ਕਰੇ ਮੈਥੋਂ ਪੁੱਛੇ ਬਿਨਾਂ ਨਹੀਂ ਜਾਣਾ ਹੈਗਾ, ਮੈਨੂੰ ਪੁੱਛ ਕੇ ਫਿਰ ਵਗ ਜੀ, ਠੀਕ ਹੈ?
ਅੱਛਾ ਬਾਈ, ਠੀਕ ਹੈ ਜੀ।
ਹਾਂ ਠੀਕ ਹੈ।
ਹਾਂ, ਠੀਕ ਹੈ ਬਾਈ।
ਲੈ ਉਹ ਜੀਤਿਆ, ਤੈਨੂੰ ਤਾਂ ਲਾਤਾ ਕੰਮ ਤੇ, ਹੁਣ ਤੂੰ ਚੱਲ ਇਹਦੇ ਘਰੇ, ਦੇਖਦੇ ਆ ਭਰਜਾਈ ਕੀ ਕਰਨ ਲੱਗ ਰਹੀ ਹੈ, ਨਾਲੇ ਗਿਫਟ ਦੇ ਦਾਂਗੇ ਜਿਹੜਾ ਲੈ ਕੇ ਆਇਆ ਉਹਦੇ ਵਾਸਤੇ ਮੈਂ, ਕੀ ਤਾਂ ਪੂਰਾ ਖੁਸ਼ੀ ਹੋ ਜੇ।
ਜਾਂਦੇ ਬੱਦਲ ਦੀਆਂ ਕਣੀਆਂ ਸੀ ਤੇਰਾ ਪਿਆਰ ਚੰਦਰਿਆ ਵੇ। ਹਲੇ ਕਿੱਥੇ, ਹਲੇ ਤਾਂ ਪਿਆਰ ਸ਼ੁਰੂ ਹੋਇਆ ਗਾ। ਹਾਏ, ਕੌਣ ਹੈ? ਅੱਛਾ, ਤੁਸੀਂ ਹੋ, ਕਿਵੇਂ ਹੋਗੇ?
ਠੀਕ ਆ, ਵਧੀਆ। ਕੀ ਗੱਲ ਕਰਨੀ ਹੈ, ਗਾਣੇ ਗਾਈ ਜਾਂਦੀ ਹੈ?
ਹੂੰ, ਬਸ ਵੈਸੇ ਹੀ ਗਾਈ ਜਾਂਦੀ ਸੀ, ਕੰਮ ਨਿਬੇੜ ਕੇ ਹਟੀ ਸੀ।
ਅੱਜ ਤੇਰੇ ਲਈ ਨਾ ਇੱਕ ਚੀਜ਼ ਲੈ ਕੇ ਆਇਆ।
ਕੀ ਲੈ ਕੇ ਆਏ? ਹਾਏ, thank you.
ਦੇਖ, ਪਸੰਦ ਹੈ?
ਹਾਂ, ਬਹੁਤ ਪਸੰਦ ਹੈ।
ਦੇਖੀ ਦੇਖੀ, ਕੋਈ ਨਾ, ਦੇਖੀ ਜਾ। ਇਹ ਪਾ ਕੇ ਦਿਖਾਉਂਦੇ।
ਕਿੰਨਾ ਧਿਆਨ ਰੱਖਦੇ ਹੋ ਤੁਸੀਂ ਮੇਰਾ।
ਉਹ ਕੋਈ ਨਾ, ਤੇਰਾ ਧਿਆਨ ਰੱਖੂ, ਹੋਰ ਕਿਹਦਾ ਰੱਖੂੰਗਾ? ਹੂੰ, ਦੇਖ ਸੁਣੀਏ।
ਸੋਹਣ ਹਾਂਜੀ, ਬਹੁਤ ਸੋਹਣੀ, ਕਿੰਨੀ ਸੋਹਣੀ ਲੱਗੀ, ਸੋਹਣੀ ਲੱਗੀ।
ਉਹ ਇਹ ਤੋਂ ਵੱਧ ਚੀਜ਼ਾਂ ਲਿਆ ਦੂੰ ਤੈਨੂੰ। ਹੈਂ, ਤੇਰੇ ਘਰ ਵਾਲਾ ਜਿੱਥੇ ਕੰਮ ਨਹੀਂ ਆਉਂਦਾ ਨਾ, ਉੱਥੇ ਤੇਰਾ ਜੀਤਾ ਕੰਮ ਆਊਗਾ।
ਉਹ ਤਾਂ ਹੁਣ ਆਈ ਹੋ ਜਾਂਦੇ ਹੋ, ਹੁਣ ਪਤਾ ਹੀ ਹੈ।
ਹੈਂ?
ਉਹ ਤਾਂ ਪਤਾ ਹੀ ਹੈ।
ਹਾਂ, ਤੇ ਫੋਨ ਕਰੀ ਨੇ ਕਦੋਂ?
ਟਾਈਮ ਹੀ ਨਹੀਂ ਲੱਗਿਆ ਹੈਗਾ।
ਕਿਉਂ?
ਆ ਦੇ ਝਾੜ ਚੜਾਈ ਕਰੀ ਜਾਂਦੀ। ਹੁਣ ਤੁਸੀਂ ਘਰ ਤਾਂ ਦੇਤਾ, ਘਰ ਤੇ ਕੋਈ ਨੌਕਰਾਣੀ ਵੀ ਲਵਾ ਦਿਓ।
ਲਵਾ ਦਾਂਗੇ ਜੇ ਤੂੰ ਕਹਿੰਦੀ ਐ, ਜੀਤਾ ਆਪ ਆ ਕੇ ਕਰਾ ਦੂ ਕੰਮ।
ਨਾ ਨਾ ਜੀ।
ਹੈਂ?
ਨਾ ਜੀ, ਕੋਈ ਨਾ, ਮੈਂ ਕਰ ਲੂੰਗੀ ਆਪੇ ਕੰਮ ਤਾਂ।
ਅੱਛਾ।
ਅੱਜ ਤੁਹਾਡੇ ਵਾਸਤੇ ਕੁਛ ਬਣਾ ਲੈਂਦੀ ਹਾਂ।
ਕੀ ਬਣਾਉਣਾ ਹੈ?
ਕੀ ਖਾਓ ਪੀਓਗੇ?
ਓਏ ਤੂੰ ਗੱਲਾਂ ਹੀ ਕਰ ਲੈ ਦੋ ਮਿੰਟ, ਬਣਾਉਣ ਬਣਾਉਣ ਨੂੰ ਕੀ, ਇੰਨੀ ਗਰਮੀ ਚ ਨਾ ਤਾਂ ਮੈਂ ਚਾਹ ਪੀਣੀ ਹੈਗੀ, ਤੂੰ ਗੱਲਾਂ ਹੀ ਕਰ ਲੈ।
ਹਾਂ, ਤੁਸੀਂ ਵੱਡੇ ਲੋਕ ਹੋਗੇ।
ਕੌਣ ਖੜਕਾ ਰਿਹਾ ਗੇਟ ਤੁਹਾਡਾ?
ਹਾਏ ਮੈਂ ਮਰ ਜਾ, ਕਿਤੇ ਆ ਤਾਂ ਨਹੀਂ ਗਿਆ।
ਚੱਲ ਤੂੰ ਡਰ ਨਾ, ਮੈਂ ਹੈਗਾ।
ਹੁਣ ਮੈਂ ਕੀ ਕਹੂੰਗੀ?
ਮੈਂ ਆਪੇ ਸਾਂਭ ਲੂੰਗਾ। ਚੱਲ ਇੱਕ ਮਿੰਟ ਬੋਲੀ ਨਾ, ਮੈਂ ਆਪ ਹੀ ਕਰਦਾ ਹੱਲ। ਕਿਵੇਂ ਜੱਗੀ?
ਬਾਈ ਤੂੰ ਉਰੇ ਕਿਵੇਂ?
ਓਏ ਮੇਰਾ ਘਰ ਹੈ, ਮੈਂ ਆ ਨਹੀਂ ਸਕਦਾ?
ਤੇਰਾ ਘਰ?
ਉਹ ਮੈਂ ਤਾਂ ਚੌੜ ਕਰਦਾ, ਮੈਂ ਤਾਂ ਭਰਜਾਈ ਨੂੰ ਜੌਬ ਵਾਸਤੇ ਦੱਸਣ ਆਇਆ ਸੀ।
ਹੂੰ। ਅੱਛਾ।
ਆਪਣਾ ਮਿੱਤਰ ਹੈ ਕੋਈ ਇੰਸਟੀਚਿਊਟ 'ਚ, ਉਹ ਕਹਿੰਦਾ ਦਸ ਕੁ ਪੜ੍ਹੀ ਲਿਖੀ ਕੁੜੀ ਰੱਖਣੀ ਆ, ਮੈਂ ਉਹਦੇ ਵਾਸਤੇ ਆਇਆ ਸੀ।
ਹੂੰ।
ਚੱਲ ਚੰਗਾ, ਮੈਂ ਚੱਲਦਾ ਭਰਜਾਈ।
ਅੱਛਾ। ਹਾਂ।
ਠੀਕ ਹੈ।
ਕਿਵੇਂ ਆਏ ਤੀ ਇਹ?
ਇੱਧਰ ਆਇਆ ਹੁਣ, ਉਹ ਤਾਂ ਗੁਆਂਢੀਆਂ ਗੁਆਂਢੀਆਂ ਦੇ ਆਂਦਾ ਜਾਂਦਾ ਅਗਲਾ ਆਪਦੇ ਘਰੇ ਤਾਂ ਆ ਹੀ ਸਕਦਾ ਗਾ, ਫਿਰ ਕੀ ਹੋ ਗਿਆ? ਨਾਲੇ ਵੈਸੇ ਵੀ ਹੁਣੇ ਆਇਆ ਸੀ ਸਾਰੀ ਦੋ ਮਿੰਟ ਪਹਿਲਾਂ।
ਦੋ ਮਿੰਟ ਪਹਿਲਾਂ?
ਹੂੰ।
ਅੱਛਾ, ਠੀਕ ਆ।
ਤੇ ਕਿੱਧਰ ਫਿਰਦਾ ਜੱਗੀ?
ਇੱਧਰ ਕੰਮ ਲੱਗਿਆ ਹੋਇਆ ਸੀਗਾ ਜੀ, ਆ ਤੇ ਕੰਮ ਚਲਾਇਆ ਹੋਇਆ ਭਾਬੀ।
ਅੱਛਾ।
ਹਾਂ ਭਾਬੀ।
ਤੇ ਤੁਹਾਡੇ ਉਧਰ ਜਿੱਥੇ ਤੁਸੀਂ ਘਰ ਲਿਆ ਹੈ, ਕੋਈ ਕੰਮ ਕੁੰਮ ਚੱਲਦਾ?
ਕੰਮ ਭਾਬੀ?
ਕੋਈ ਮਿਸਤਰੀ ਮੁਸਤਰੀ ਲਾ ਰੱਖਿਆ?
ਨਾ ਭਾਬੀ, ਕੋਈ ਮਿਸਤਰੀ ਨਹੀਂ ਲਾਇਆ। ਜੇ ਫਿਰ ਮਿਸਤਰੀ ਲਾਇਆ ਜਾਂਦਾ ਭਾਬੀ, ਫਿਰ ਮੈਂ ਆਪਦੇ ਉੱਥੇ ਕੰਮ ਨਾ ਕਰਾਂ?
ਹਾਂ, ਇਹ ਵੀ ਹੈ।
ਮੈਂ ਇੱਥੇ ਕੰਮ ਕਰਦਾ।
ਵੇ ਮੈਂ ਤਾਂ ਐ ਤਾਂ ਪੁੱਛਿਆ ਤੈਨੂੰ, ਆ ਜੀਤਾ ਕਾਹਤੋਂ ਗੇੜੇ ਮਾਰਦਾ ਫਿਰ ਰਿਹਾ ਤੁਹਾਡੇ ਘਰੇ, ਰੋਜ਼ ਹੀ ਆਉਂਦਾ ਹੈਗਾ।
ਅੱਛਾ ਭਾਬੀ।
ਹਾਂ, ਲੈ ਅੱਜ ਅੱਜ ਹੀ ਮੈਂ ਦੋ ਵਾਰੀ ਵੇਖ ਲਿਆ।
ਮੈਨੂੰ ਨਾ ਭਾਬੀ, ਮੈਨੂੰ ਤਾਂ ਇਹ ਗੱਲ ਦਾ ਪਤਾ ਹੀ ਨਹੀਂ ਹੈ।
ਖਿਆਲ ਰੱਖਿਆ ਕਰ, ਅੱਜ ਕੱਲ੍ਹ ਟਾਈਮ ਮਾੜੇ ਨੇ।
ਅੱਛਾ।
ਹੋਰ ਕੱਲੀ ਧੀ ਭੈਣ ਛੱਡਣੀ, ਜਨਾਨੀ ਬਣ ਛੱਡਣੀ ਔਖਾ ਹੁੰਦਾ ਅੱਜ ਕੱਲ੍ਹ।
ਠੀਕ ਹੈ ਭਾਬੀ, ਗੱਲ ਤੇਰੀ ਸਿਆਣੀ ਆ।
ਹਾਂ ਹਾਂ। ਸਹੀ ਹੈ।
ਹਾਂ, ਚੰਗਾ।
ਚੰਗਾ।
ਆ ਗਏ ਜੀ ਤੁਸੀਂ?
ਹਾਂ, ਆ ਗਿਆ। ਤੇ ਮੈਂ ਤੈਨੂੰ ਐਂ ਕਹਿਣਾ ਸੀਗਾ, ਮੈਂ ਆਪਾਂ ਘਰ ਬਦਲਾਂਗੇ।
ਹਾਂਜੀ। ਘਰ ਬਦਲਾਂਗੇ? ਕਿਉਂ, ਕੀ ਹੋਇਆ?
ਹੋਇਆ ਮੈਨੂੰ ਉਰੇ ਮਾਹੌਲ ਨਹੀਂ ਸਹੀ ਲੱਗਦਾ।
ਮਾਹੌਲ ਨਹੀਂ ਸੀ ਲੱਗ- ਠੀਕ ਤਾਂ ਹੈਗਾ, ਚੰਗੇ ਗਵਾਂਢੀ ਵਧੀਆ ਨੇ ਆਪਾਂ ਨੂੰ, ਤੇ ਮਸਾਂ ਤਾਂ ਘਰ ਦੀ ਸੈਟਿੰਗ ਕੀਤੀ ਹੈ।
ਨਹੀਂ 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 ਨਹੀਂ, ਤੈਨੂੰ ਬਸ ਕਹਿਤਾ ਮੈਂ ਵੀ ਆਪਾਂ ਘਰ ਬਦਲਣਾ ਤਾਂ ਬਦਲਣਾ, ਠੀਕ ਹੈ ਨਾ? ਆਪਾਂ ਬਰੇਟੇ ਵਾਲੀ ਸਾਈਡ ਦੇਖਾਂਗੇ ਕੋਈ ਘਰ, ਉੱਥੇ ਹੀ ਕੋਈ ਕੰਮ ਲੱਭਾਂਗੇ ਹੁਣ।
ਚਲੋ ਕੋਈ ਨਾ ਜੀ, ਚੱਕ ਲਾਂਗੇ ਸਮਾਨ ਉਰੋਂ।
ਹਾਂ, ਠੀਕ ਹੈ ਨਾ?
ਠੀਕ ਹੈ ਜੀ।
ਚਲੋ।
ਹਾਏ ਮੈਂ ਮਰ ਜਾ, ਇਹਨਾਂ ਨੂੰ ਕੀ ਹੋਇਆ? ਚੰਗਾ ਭਲਾ ਤਾਂ ਰਹੀ ਜਾਂਦੇ ਸੀਗੇ, ਵਧੀਆ ਜੀ ਵੀ ਲੱਗ ਰਿਹਾ ਸੀਗਾ। ਚਲੋ ਫਿਰ ਹੁਣ ਪਿੱਛੇ ਲੱਗ ਕੇ ਆਈ ਹੋਈ ਹਾਂ, ਇਹਦੇ ਨਾਲ ਹੀ ਰਹਿਣਾ ਪਊਗਾ।
ਜੀਤਿਆ, ਕੀ ਗੱਲ ਯਾਰ, ਫੋਨ ਹੀ ਨਹੀਂ ਕਰਿਆ ਉਹਨੇ, ਇੰਨੇ ਦਿਨ ਹੋ ਗਏ। ਲਾ ਕੇ ਨਾ ਪੁੱਛਾਂ ਇਹੋ ਜਿਹਾ ਕੀ ਹੋ ਗਿਆ ਉਹਨੂੰ।
Your call has been forwarded to voicemail. The person you
ਭੈਣ ਦੀ ਡਾਂਗ, ਫੋਨ ਕੱਟਤਾ, ਦੁਬਾਰੇ ਲਾਉਣ ਦੇ। ਐਵੇਂ ਕਿਵੇਂ ਕੱਟਤਾ ਯਾਰ?
Social media ads ਤੇ ਜਾਣੇ ਅਣਜਾਣੇ ਗਰੁੱਪਸ ਤੋਂ। Your call has been forwarded to voicemail.
ਫੇਰ ਕੱਟਦਾ। ਭੈਣ ਦੀ ਡਾਂਗ, ਇਹੋ ਜਿਹਾ ਕੀ ਚੱਕਰ ਹੈ? ਜੀਤਾ ਮੈਂ ਵੀ ਹਟਦਾ ਮੈਂ ਵੀ ਨਹੀਂ। ਲੈ ਪਰ ਹੁਣ ਚੱਕੀ। ਹੈਲੋ,
ਹਾਂ ਬੋਲ।
ਉਹ ਕੀ ਗੱਲ ਆ, ਫੋਨ ਕੱਟੀ ਜਾ ਰਹੀ ਹੈ?
ਮੇਰੀ ਗੱਲ ਸੁਣ, ਜਿਹੜਾ ਕੁਛ ਆਪਣੇ ਚ ਹੋ ਗਿਆ ਠੀਕ ਹੈ।
ਹਾਂ। ਕਿਉਂ?
ਠੀਕ ਹੈ, ਮੇਰੇ ਕੋਲ ਫੋਨ ਨਾ ਲਾਇਆ ਕਰ, ਨਹੀਂ ਮੈਂ ਤਾਂ ਤੈਨੂੰ ਬਲੌਕ ਕਰ ਰਹੀ ਹਾਂ।
ਉਹ ਕਿਉਂ ਨਾ ਲਾਵਾਂ?
ਯਾਰ ਮੇਰੇ ਘਰ ਵਾਲੇ ਨੂੰ ਸ਼ੱਕ ਹੋ ਰਿਹਾ ਹੈਗਾ, ਠੀਕ ਹੈ।
ਫੇਰ?
ਕਿਵੇਂ ਤਾਂ ਅਸੀਂ ਟਾਈਮ ਪਾਸ ਕਰਦੇ ਫਿਰਦੇ ਆਂਗੇ ਦੋਨੇ ਜੀ।
ਉਹ ਪਰ ਹੁਣ ਮੈਂ ਕੀ ਕਰਾਂ? ਮੈਨੂੰ ਮੈਨੂੰ ਮੈਂ ਕਿਉਂ ਨਾ ਲਾਵਾਂ ਫੋਨ?
ਯਾਰ ਮੇਰੇ ਬੰਦੇ ਨੂੰ ਸ਼ੱਕ ਹੋ ਰਿਹਾ ਹੈਗਾ, ਮੈਂ ਹੁਣ ਕਿੱਥੇ ਜਾਵਾਂ? ਮੈਨੂੰ ਫੋਨ ਫਾਨ ਨਾ ਲਾਈ ਤੂੰ ਮੁੜ ਕੇ।
ਹੈਂ, ਫੋਨ ਹੀ ਕੱਟ ਗਈ। ਜੀਤਿਆ, ਜੇ ਇਹਨੂੰ ਆਪਦੇ ਵੱਸ ਚ ਕਰਨਾ ਹੈ ਨਾ, ਇਹਦੇ ਘਰ ਵਾਲੇ ਦਾ ਕੰਡਾ ਤਾਂ ਕੱਢਣਾ ਪਊਗਾ। ਲਾ ਫਿਰ ਆਪਣਾ ਹੀ ਯਾਰ ਨੂੰ, ਹਰਮੇਲੇ ਨੂੰ ਫੋਨ। ਹੈਲੋ, ਉਹ ਕਿਵੇਂ ਆ ਹਰਮੇਲਿਆ? ਉਹ ਕੰਮ ਤੀ ਯਾਰ ਇੱਕ। ਹਾਂ, ਕੋਠੀ ਤੇ ਆ ਜਾ ਮਾੜਾ ਜਿਹਾ। ਕਿੰਨੇ ਮਿੰਟਾਂ ਚ? ਬਸ ਪਹੁੰਚ ਜਾ, ਉੱਥੇ ਹੀ ਆ ਮੈਂ। ਠੀਕ ਹੈ, ਠੀਕ ਹੈ, ਹਾਂ। ਉਹ ਜਿੱਤਿਆ, ਚੱਕ ਸਮਾਨ ਜਾ ਸਾਰਾ। ਭੈਣ ਦੇ ਯਾਰ ਅੱਜ ਆਈ ਨਹੀਂ ਹੈਗੇ ਲੈ।
ਉਹ ਹੋਰ ਕਿਵੇਂ ਜਿੱਤਿਆ?
ਓਏ ਵਧੀਆ ਹਰਮੇਲਿਆ।
ਕੰਮ ਕੁੰਮ ਵਾਲੇ ਆਏ ਨਹੀਂ ਅੱਜ?
ਓਏ ਛੁੱਟੀ ਮਾਰ ਗਈ ਅੱਜ ਯਾਰ।
ਅੱਛਾ ਅੱਛਾ, ਮੈਨੂੰ ਕਿਵੇਂ ਯਾਦ ਕੀਤਾ ਤੇ ਦੱਸ?
ਹਾਂ ਯਾਰ, ਤੈਨੂੰ ਯਾਦ ਕਰਨ ਦੀ ਲੋੜ ਪੈ ਗਈ ਬਾਈ, ਕੰਮ ਇਹੋ ਜਿਹਾ ਹੋ ਰਿਹਾ।
ਕਿਵੇਂ?
ਯਾਰ ਭਰਜਾਈ ਤੇਰਾ ਹੀ ਗੱਲ ਨਹੀਂ ਕਰਦੀ, ਕਿੰਨੇ ਦਿਨ ਹੋ ਗਏ।
ਅੱਛਾ। ਲੜ ਲੁੜ ਤਾਂ ਨਹੀਂ ਪਏ?
ਓਏ ਕਾਹਨੂੰ ਲੜ ਪਏ ਯਾਰ, ਭੈਣ ਦਾ ਯਾਰ ਮਲੰਗ ਉਹਦਾ ਘਰ ਵਾਲਾ ਨਾ ਤਾਂ ਘਰੋਂ ਬਾਹਰ ਨਿਕਲ ਦਿੰਦਾ ਹੈਗਾ, ਨਾ ਫੋਨ ਤੇ ਗੱਲ ਕਰਦੀ ਆ, ਡਰਦੀ ਉਹ।
ਅੱਛਾ, ਫਿਰ ਹੁਣ ਤੂੰ ਕੀ ਚਾਹੁੰਦਾ ਦੱਸ?
ਹਾਂ। ਮੈਂ ਚਾਹੁੰਦਾ ਬਾਈ ਵਿਚਾਲੋਂ ਨਿਕਲ ਜੀ ਉਹ। ਹਾਂ ਬਾਈ, ਇਹ ਤੇਰੇ ਤੇ ਉਮੀਦ ਹੈ ਮੈਨੂੰ, ਤਾਂ ਕਰਕੇ ਤੈਨੂੰ ਫੋਨ ਕਰਿਆ ਮੈਂ।
ਕੰਮ ਕਰਨਾ ਹੈ?
ਕੰਮ ਕਰ ਦੇ।
ਕੋਈ ਗੱਲ ਨਹੀਂ, ਤੇਰਾ ਇਹ ਕੰਮ ਹੋ ਜੂ।
ਕਦੋਂ ਹੋ ਜਾਊਗਾ? ਮੈਨੂੰ ਕਾਹਲੀ ਆ ਬਾਈ ਬਹੁਤ।
ਉਹ ਯਾਰ ਹੈ ਮੇਰਾ, ਲਾ ਦੂੰ ਬੰਦਿਆਂ ਦੀ ਡਿਊਟੀ।
ਅੱਛਾ। ਬਸ ਬਾਈ ਬਣ ਕੇ ਕਰਦੇ ਕੰਮ।
ਹੁਣ ਮੈਂ ਤੈਨੂੰ ਕੰਮ ਕਰਕੇ ਮਿਲੂ, ਫਿਕਰ ਨਾ ਕਰੀਂ,
ਹਾਂ। ਬਸ ਬਸ ਤੇਰੇ ਤੇ ਯਕੀਨ ਹੈ ਮੈਨੂੰ।
ਆਨੰਦ ਮਾਣ।
ਹਾਂ ਠੀਕ ਹੈ। ਲੈ ਉਹ ਜਿੱਤਿਆ, ਆਹ ਕੰਡਾ ਤਾਂ ਨਿਕਲ ਜੂਗਾ, ਹੈਗਾ ਯਕੀਨ ਹਰਮੇਲੀ ਤੇ ਮੈਨੂੰ।
ਨਾ ਭੈਣ ਦਾ ਕਿੰਨਾ ਕਬਾੜ ਇਕੱਠਾ ਕਰ ਰੱਖਿਆ ਹੈਗਾ, ਐ ਨਹੀਂ ਹੈਗਾ ਵੀ ਜਿਹੜਾ ਕਬਾੜ ਆ ਕੋਈ ਸਾਂਭਦੀ ਏ। ਹੂੰ ਹਾਂ ਬਾਈ, ਕੌਣ ਤੂੰ? ਕੌਣ ਆ ਤੂੰ ਓਏ? ਤੂੰ ਕੌਣ?
ਕੌਣ ਆ ਤੂੰ? ਆ ਮੇਰੇ ਘਰ ਵਾਲੇ ਨੂੰ ਕੀ ਕਰੇਗਾ? ਕੌਣ ਆ ਤੂੰ? ਕੌਣ?
ਤੈਨੂੰ ਵੀ ਜਾਨ ਪਿਆਰੀ ਨਹੀਂ ਲੱਗਦਾ।